ਵਾਹਿਗੁਰੂ ਸਾਹਿਬ ਜੀ। ਮਾਝ ਮਹੱਲਾ ਤੀਜਾ। ਆਤਮ ਰਾਮ ਪਰਗਾਸ ਗੁਰ ਤੇ ਹੋਵੇ, ਹਉਮੈ ਮੈਲ ਲਾਗੀ ਗੁਰ ਸਬਦੀ ਖੋਵੇ। ਆਤਮ ਰਾਮ ਪ੍ਰਗਾਸ ਗੁਰ ਤੇ ਹੋਵੇ। ਮਹਾਰਾਜ ਸੱਚੇ ਪਾਤਸ਼ਾਹ ਜੀ ਮਾਝ ਰਾਗ ਅੰਦਰ ਮਹੱਲਾ ਤੀਜਾ ਪਹਿਲੇ ਬੰਦ ਵਿੱਚ ਹੀ ਦੱਸ ਰਹੇ ਨੇ ਵੀ ਇਸ ਆਤਮਾ ਦੇ ਅੰਦਰ ਉਸ ਰਾਮ ਪ੍ਰਭੂ ਪ੍ਰਮਾਤਮਾ ਦਾ ਨਾਮ ਪ੍ਰਗਾਸ ਗੁਰੂ ਤੋਂ ਹੀ ਹੋਣਾ ਹੈ। ਗੁਰੂ ਤੋਂ ਬਗੈਰ ਜਿੰਨੇ ਮਰਜ਼ੀ ਯਤਨ ਕਰ ਲਵੇ ਇਨਸਾਨ, ਕਿਸੇ ਵੀ ਕਿਸਮ ਦੀ ਉਹ ਹੱਠ ਕਰ ਲਵੇ ਜਾਂ ਕਿਸ ਤਰ੍ਹਾਂ ਦਾ ਵੀ ਕੋਈ ਉਪਾਅ ਕਰਦਾ, ਕੋਈ ਸਾਧਨ ਅਪਣਾਉਂਦਾ ਕਿਸੇ ਵੀ ਕਿਸਮ ਦਾ, ਇਸ ਜੀਵ ਆਤਮਾ ਅੰਦਰ ਪ੍ਰਭੂ ਪਰਮਾਤਮਾ ਦਾ ਨਾਮ ਪ੍ਰਗਾਸ ਗੁਰੂ ਤੋਂ ਹੀ ਹੋਣਾ ਹੈ। ਹੋਰ ਕੋਈ ਚਾਰਾ ਨਹੀਂ ਜੀ ਗੁਰੂ ਤੋਂ ਇਲਾਵਾ। ਆ ਦੱਸ ਰਹੇ ਨੇ ਪਹਿਲੇ ਬੰਦ 'ਚ ਹੀ ਮਹਾਰਾਜ, ਆਤਮ ਰਾਮ ਪ੍ਰਗਾਸ ਗੁਰ ਤੇ ਹੋਵੇ। ਜਦੋਂ ਗੁਰੂ ਨਾਲ ਜੁੜ ਕੇ ਗੁਰੂ ਤੋਂ ਗਿਆਨ ਲਿਆ, ਉਹ ਪ੍ਰਭੂ ਪਰਮਾਤਮਾ ਦੇ ਨਾਮ ਦਾ ਪ੍ਰਕਾਸ਼ ਸਾਡੇ ਅੰਦਰ ਹੋ ਜਾਣਾ, ਉਹਨੇ ਪ੍ਰਗਟ ਹੋ ਜਾਣਾ ਅੰਦਰੋਂ, ਅੰਦਰ ਹੀ ਆ ਜੀ। ਅੰਤਰ ਵਸਤ ਮੂੜਾ ਬਾਹਰ ਭਾਲੇ, ਇਹ ਗੁਰਬਾਣੀ ਦੀ ਪੰਕਤੀ ਆ ਵੀ ਵਸਦਾ ਉਹ ਅੰਦਰ ਹੀ ਆ ਅਕਾਲ ਪੁਰਖ ਵਾਹਿਗੁਰੂ, ਮੂਰਖ ਮਨ ਬਾਹਰ ਭਾਲਦਾ ਫਿਰਦਾ। ਇਸ ਬੰਦ ਵਿੱਚ ਵੀ ਇਹੀ ਆ, ਆਤਮ ਰਾਮ ਪ੍ਰਗਾਸ ਗੁਰ ਤੇ ਹੋਵੇ। ਫੇਰ ਕੀ ਹੋਏਗਾ ਜੀ? ਹਉਮੈ ਮੈਲ ਲਾਗੀ ਗੁਰ ਸ਼ਬਦੀ ਖੋਵੇ। ਜਿਹੜੀ ਹਉਮੈ ਦੀ ਮੈਲ ਲੱਗੀ ਹੋਈ ਆ, ਉਹ ਗੁਰੂ ਦੇ ਸ਼ਬਦ ਦੇ ਨਾਲ ਦੂਰ ਹੋਣੀ ਆ ਜੀ। ਗੁਰੂ ਦੇ ਸ਼ਬਦ ਨੇ ਸਾਡੇ ਅੰਦਰ ਦੀ ਮੈਲ ਧੋਣੀ ਆ। ਤੇ ਧੋਤੀ ਕਦੋਂ ਜਾਣੀ ਆ? ਜਦੋਂ ਗੁਰੂ ਤੋਂ ਗਿਆਨ ਲਿਆ, ਜਦੋਂ ਗੁਰੂ ਦੀ ਗੱਲ ਸੁਣੀ ਆਪਾਂ। ਜਿੰਨਾ ਚਿਰ ਆਪਾਂ ਗੁਰੂ ਦੀ ਗੱਲ ਹੀ ਨਹੀਂ ਸੁਣਦੇ ਤੇ ਅੰਦਰ ਦੀ ਮੈਲ ਨਹੀਂ ਧੋਤੀ ਜਾਂਦੀ। ਮਹਾਰਾਜ ਸਮਝਾਉਣਾ ਕਰਦੇ ਨੇ, ਮਨ ਨਿਰਮਲ ਅਨਦਿਨ ਭਗਤੀ ਰਾਤਾ। ਫੇਰ ਜਦੋਂ ਪ੍ਰਭੂ ਪ੍ਰਮਾਤਮਾ ਦੇ ਨਾਮ ਦਾ ਅੰਦਰੋਂ ਪ੍ਰਕਾਸ਼ ਹੋ ਗਿਆ, ਉਹ ਪ੍ਰਗਟ ਹੋ ਗਿਆ, ਫਿਰ ਹਉਮੈ ਮੈਲ ਲੱਗੀ ਹੋਈ ਆ ਜਿਹੜੀ ਗੁਰੂ ਦੇ ਸ਼ਬਦ ਨੇ ਧੋ ਦੇਣੀ ਆ। ਤੇ ਫੇਰ ਕੀ ਹੋਏਗਾ ਜੀ? ਮਨ ਨਿਰਮਲ ਅਨਦਿਨ ਭਗਤੀ ਰਾਤਾ। ਫਿਰ ਮਨ ਨਿਰਮਲ ਹੋ ਗਿਆ ਤੇ ਹਰ ਰੋਜ਼ ਪ੍ਰਭੂ ਪਰਮਾਤਮਾ ਦੀ ਭਗਤੀ ਵਿੱਚ ਰੰਗਿਆ ਜਾਂਦਾ।
ਭਗਤ ਕਰੇ ਹਰ ਪਾਵਣਿਆ। ਫਿਰ ਜਦੋਂ ਭਗਤੀ ਵਿੱਚ ਲੱਗ ਗਿਆ, ਤੂੰ ਭਗਤੀ ਕਰੇਗਾ ਪ੍ਰਭੂ ਪਰਮਾਤਮਾ ਦੀ, ਉਹ ਹਰੀ ਪ੍ਰਭੂ ਪਰਮਾਤਮਾ ਨੂੰ ਪ੍ਰਾਪਤ ਕਰ ਲਏਗਾ ਭਾਈ। ਇਸ ਤਰ੍ਹਾਂ ਹੀ ਕਹਿੰਦੀ ਆ ਬਾਣੀ। ਪਰ ਆਪਣਾ ਸੁਭਾਅ ਨਹੀਂ ਹੈ ਗੁਰਬਾਣੀ ਸੁਣਨ ਦਾ। ਹੁਣ ਦੇਖਦੇ ਹਾਂ, ਆਉਂਦੇ ਹਾਂ ਆਪਾਂ, ਨਮਸਕਾਰ ਕੀਤੀ, ਨਮਸਕਾਰ ਕਰਕੇ ਮਿੰਟ ਦੋ ਮਿੰਟ ਬੈਠੇ ਹਾਂ। ਵੈਸੇ ਤਾਂ ਕਈ ਭੈਣ ਭਰਾ ਤਾਂ ਬਹਿੰਦੇ ਵੀ ਹੈ ਨਹੀਂ, ਆਏ ਮੱਥਾ ਟੇਕਿਆ ਚੱਲ ਵਾਪਸੀ। ਜਦੋਂ ਗੁਰੂ ਦੀ ਗੱਲ ਸੁਣ ਸ਼ੁਰੂ ਹੁੰਦੀ ਆ, ਗੁਰੂ ਤੋਂ ਗਿਆਨ ਲੈਣ ਦੀ ਗੱਲ ਆਉਂਦੀ ਆ, ਉਦੋਂ ਸਾਨੂੰ ਆਲਸ ਪੈਂਦੀ, ਅਸੀਂ ਭੱਜਦੇ ਹਾਂ ਹੋਰਾਂ ਕੰਮਾਂ ਵਿੱਚ। ਆਈ ਆ ਨਾ, ਮਹਾਰਾਜ ਕਹਿੰਦੇ ਜੱਗ ਭੁੱਲਿਆ ਹੋਇਆ ਤੇ ਗੁਰੂ ਕੀ ਕਰਦਾ ਸਾਡਾ? ਆਪਣਾ ਗੁਰੂ ਕੀ ਕਰਦਾ? ਗੁਰੂ ਗਿਆਨ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕੀ ਕਰਦੀ ਹੈ ਸਾਡੇ ਵਾਸਤੇ? ਭੂਲੇ ਮਾਰਗ ਜਿਨੇ ਬਤਾਇਆ, ਐਸਾ ਗੁਰ ਬੜ ਭਾਗੀ ਪਾਇਆ। ਵਾਹ, ਸਤਿਗੁਰੂ ਕਹਿੰਦੇ ਨੇ ਭੁੱਲੇ ਹੋਏ ਰਸਤਿਆਂ ਤੋਂ ਸਾਨੂੰ ਗੁਰੂ ਨੇ ਗਿਆਨ ਦੇ ਕੇ ਰੋਕਿਆ। ਮਾਰਗ ਦਾ ਮਤਲਬ ਰਸਤਾ, ਭੂਲੇ ਮਾਰਗ ਜਿਹਨੇ ਬਤਾਇਆ। ਅਸੀਂ ਭੁੱਲੇ ਭਟਕੇ ਫਿਰਦੇ ਸੀ, ਉਲਟ ਰਾਹਾਂ ਤੇ ਫਿਰਦੇ ਸੀ ਤੇ ਸਾਨੂੰ ਸਤਿਗੁਰਾਂ ਨੇ ਸਹੀ ਰਾਹ ਬਤਾਇਆ। ਗੁਰਬਾਣੀ ਤੋਂ ਬਿਨਾਂ ਸਹੀ ਰਾਹ ਕਿਤੋਂ ਨਹੀਂ ਪ੍ਰਾਪਤ ਹੋਣਾ, ਕਿਤੋਂ ਨਹੀਂ ਪਤਾ ਲੱਗਣਾ ਸਹੀ ਰਸਤੇ ਦਾ ਵੀ ਤੇਰਾ ਰਸਤਾ ਕੀ, ਤੇਰੀ ਮੰਜ਼ਿਲ ਕੀ ਆ ਇਨਸਾਨ, ਕਿਉਂਕਿ ਗੁਰਬਾਣੀ ਨੇ ਦੱਸਣਾ ਸਾਨੂੰ। ਤੇ ਗੁਰਬਾਣੀ ਨੂੰ ਆਪਾਂ ਸੁਣਦੇ ਨਹੀਂ ਭਾਈ। ਕਿੱਡੇ ਕਿੱਡੇ ਪ੍ਰਚਾਰਕ ਹੈ, ਕੌਮ ਦੇ ਪ੍ਰਚਾਰਕ ਆ, ਤੱਤ ਗੁਰਮਤਿ ਤੇ ਗੱਲ ਕਰਨ ਵਾਲੇ ਵਿਦਵਾਨ ਪ੍ਰਚਾਰਕ, ਗੁਰੂ ਘਰ ਦੇ ਵਜ਼ੀਰ, ਉਹਨਾਂ ਨੂੰ ਸੁਣੀਏ। ਮੈਂ ਵੀ ਗੁਰੂ ਦੀ ਕਿਰਪਾ ਸਦਕਾ ਇਹ ਪ੍ਰਚਾਰਕਾਂ ਨੂੰ ਸੁਣਦਾ ਤੇ ਸੁਣਦਾ ਰਿਹਾ ਤੇ ਮੈਨੂੰ ਵੀ ਬਾਣੀ ਪੜ੍ਹਨ ਲਾ ਲਿਆ ਮਹਾਰਾਜ ਨੇ, ਕਿਉਂਕਿ ਉਹਨਾਂ ਤੋਂ ਸਿੱਖਿਆ ਲੈ ਲਈ ਮੈਂ। ਸੋਝੀ ਗੁਰੂ ਨੇ ਹੀ ਦੇਣੀ ਹੈ, ਸ਼ਬਦ ਗੁਰੂ ਨੇ ਹੀ ਸੋਝੀ ਦੇਣੀ ਹੈ, ਪਰ ਸੁਣਨਾ ਤਾਂ ਆਪਾਂ ਨੂੰ ਭੈਣ ਭਰਾ ਪ੍ਰਚਾਰਕ ਤੋਂ ਹੀ ਆ, ਪ੍ਰਚਾਰਕ ਤੋਂ ਹੀ ਸੁਣਨਾ ਪੈਣਾ ਆਪਾਂ ਨੂੰ, ਚਾਹੇ ਭੈਣ ਸੁਣਾਉਂਦੀ ਆ ਚਾਹੇ ਭਾਈ ਆ। ਭੈਣਾਂ ਬਹੁਤ ਪ੍ਰਚਾਰਕ ਨੇ ਅੱਜ ਕੱਲ੍ਹ। ਹੁਣ ਆ ਗਗਨਦੀਪ ਕੌਰ ਆ ਭੈਣ, ਬਹੁਤ ਵਧੀਆ ਪ੍ਰਚਾਰ ਕਰਦੀ ਹੈ। ਕੁਲਦੀਪ ਕੌਰ ਆ ਕੁੜੀ ਇੱਕ, ਫਤਿਹਗੜ੍ਹ ਸਾਹਿਬ ਦੇ ਹੈੱਡ ਗ੍ਰੰਥੀ ਨੇ, ਮੇਰਾ ਖਿਆਲ ਹਰਪਾਲ ਸਿੰਘ ਨਾਂ ਉਹਨਾਂ ਦਾ, ਬੜਾ ਵਧੀਆ ਪ੍ਰਚਾਰਕ ਕਰਦੇ ਨੇ। ਭਾਈ ਸਰਬਜੀਤ ਸਿੰਘ ਧੂੰਦੇ ਹੋਣੀ ਨੇ, ਭਾਈ ਪੰਥਪ੍ਰੀਤ ਹੋਣਾਂ ਨੇ। ਭਾਈ ਪੰਥਪ੍ਰੀਤ ਤਾਂ ਪੂਰਾ ਹੀ ਵਿਸਥਾਰ ਦੇ ਵਿੱਚ ਸਮਝਾ ਦਿੰਦਾ ਨਾ ਗੁਰਬਾਣੀ ਨੂੰ, ਪਰ ਸੁਣਨਾ ਬੜਾ ਔਖਾ, ਚੰਗਾ ਨਹੀਂ ਲੱਗਦਾ ਉਹ ਕਿਸੇ ਨੂੰ, ਬਾਹਲਿਆਂ ਨੂੰ ਨਹੀਂ ਚੰਗਾ ਲੱਗਦਾ। ਮੇਰੀ ਟੇਪ ਲੱਗੀ ਹੁੰਦੀ ਹੈ ਜੀ ਗੱਡੀ ਦੇ ਵਿੱਚ, ਕੰਮ ਮੇਰਾ ਪਿੰਡਾਂ ਦੇ ਵਿੱਚ ਆ, ਤੇ ਕਈ ਕਹਿਣਗੇ ਲੈ ਤੂੰ ਪੰਥਪ੍ਰੀਤ ਨੂੰ ਸੁਣੀ ਜਾਂਦਾ। ਉਹ ਮੈਂ ਕਿਹਾ ਮੈਂ ਪੰਥਪ੍ਰੀਤ ਨੂੰ ਨਹੀਂ ਸੁਣਦਾ ਭਰਾਵੋ, ਮੈਂ ਤਾਂ ਗੁਰੂ ਦਾ ਗਿਆਨ ਸੁਣਦਾ, ਪਰ ਸੁਣਨਾ ਤਾਂ ਭੈਣ ਭਰਾ ਤੋਂ ਹੀ ਪੈਣਾ। ਐਂ ਕਹਿਣਗੇ ਕਈ ਮੈਨੂੰ ਭਾਈ। ਇਸ ਤਰ੍ਹਾਂ ਸਾਨੂੰ ਗਿਆਨ ਤੋਂ, ਗੁਰੂ ਦੇ ਗਿਆਨ ਤੋਂ ਬਿਨਾਂ ਸੋਝੀ ਨਹੀਂ ਆਉਣੀ। ਪ੍ਰਚਾਰਕ ਸਾਰੇ ਹੀ ਵਧੀਆ ਨੇ, ਪਰ ਜਿਹੜੇ ਪ੍ਰਚਾਰਕ ਦੀ ਗੱਲ ਮੈਨੂੰ ਜ਼ਿਆਦਾ ਧੁੰਦੇ ਹੋਣਾਂ ਦੀ, ਗਿਆਨੀ ਹਰਪਾਲ ਸਿੰਘ ਹੋਣੀ ਆ, ਭੈਣ ਗਗਨਦੀਪ ਕੌਰ ਆ, ਆਪਣੇ ਉਹ ਦੂਜੇ ਭਾਈ ਪੰਥਪ੍ਰੀਤ ਆ, ਸਰਬਜੀਤ ਸਿੰਘ ਧੁੰਦਾ ਹੈ, ਇਹਨਾਂ ਦੀਆਂ ਗੱਲਾਂ ਕਿਉਂਕਿ ਸੁਣਾਉਂਦੇ ਤਾਂ ਗੁਰਬਾਣੀ ਹੀ ਆ ਉਹ, ਮੈਨੂੰ ਛੇਤੀ ਸਮਝ ਵਿੱਚ ਆ ਜਾਂਦੀਆਂ ਨੇ। ਹੁਣ ਜੇ ਆਪਾਂ ਆਹ ਸ਼ਬਦ ਵਿਚਾਰ ਕਰਨ ਲੱਗੇ ਆ, ਮੈਂ ਇਹਨਾਂ ਨੂੰ ਪ੍ਰਚਾਰਕਾਂ ਨੂੰ ਸੁਣ ਕੇ ਮੈਨੂੰ ਵੀ ਅਕਲ ਆ ਗਈ ਥੋੜ੍ਹੀ ਜਿਹੀ ਵੀ ਇਸ ਤਰ੍ਹਾਂ ਗੁਰੂ ਦੀ ਗੱਲ ਕਰੀਦੀ ਹੈ। ਸਿੱਖਣਾ ਤਾਂ ਆਪਾਂ ਪ੍ਰਚਾਰਕਾਂ ਤੋਂ ਹੀ ਆ, ਭੈਣ ਭਰਾਵਾਂ ਤੋਂ ਹੀ। ਜੇ ਹੁਣ ਗੁਰਬਾਣੀ ਦੀ ਆਪਾਂ ਸੰਥਿਆ ਲੈਂਦੇ ਹਾਂ, ਚਾਹੇ ਟਕਸਾਲ ਤੋਂ ਲੈਂਦੇ ਹਾਂ, ਚਾਹੇ ਕਿਤੋਂ ਵੀ ਲੈਂਦੇ ਹਾਂ, ਲੈਂਦੇ ਤਾਂ ਆਪਾਂ ਜਾਣਕਾਰਾਂ ਤੋਂ ਹੀ ਆ, ਜਿਹੜੇ ਜਾਣਦੇ ਨੇ ਗੱਲ ਉਹਨਾਂ ਤੋਂ ਹੀ ਲੈਣੀ ਆ ਆਪਾਂ ਜਾਣਕਾਰੀ ਤਾਂ। ਆਪਾਂ ਚੰਗੇ ਪ੍ਰਚਾਰਕਾਂ ਨੂੰ ਸੁਣੀਏ ਜਿਹੜੇ ਗੁਰੂ ਦੀ ਗੱਲ ਸੁਣਾਉਂਦੇ ਨੇ। ਮੈਂ ਇਹ ਗੱਲ ਜ਼ਰੂਰ ਕਹੂੰਗਾ, ਜਿਹੜੇ ਗੁਰੂ ਦੀ ਗੱਲ ਸੁਣਾਉਂਦੇ ਨੇ, ਸਿਧਾਂਤਕ ਗੱਲ ਕਰਦੇ ਨੇ, ਉਹਨਾਂ ਨੂੰ ਸੁਣੀਏ, ਸਾਨੂੰ ਛੇਤੀ ਸਿੱਖਿਆ ਮਿਲ ਜਾਂਦੀ ਹੈ। ਮਹਾਰਾਜ ਕੀ ਕਹਿਣਾ ਕਰਦੇ ਨੇ ਇੱਥੇ? ਪਹਿਲੇ ਬੰਦ 'ਚ ਆਪਾਂ ਪੜ੍ਹ ਲਿਆ ਨਾ, ਆਤਮ ਰਾਮ ਪਰਗਾਸ ਗੁਰ ਤੇ ਹੋਵੇ, ਹਉਮੈ ਮੈਲ ਲਾਗੀ ਗੁਰ ਸਬਦੀ ਖੋਵੇ। ਖੋਵੇ ਦਾ ਮਤਲਬ ਆ ਸਾਡਾ ਗੁਰੂ ਦਾ ਸ਼ਬਦ ਸਾਡੇ ਅੰਦਰੋਂ ਖੋਟ ਕੱਢ ਦੇਗਾ ਉਹ, ਫਿਰ ਮਨ ਨਿਰਮਲ ਹੋ ਜਾਣਾ। ਮਨ ਨਿਰਮਲ ਅਨ ਦਿਨ ਭਗਤੀ ਰਾਤਾਂ। ਜਦੋਂ ਮਨ ਪਵਿੱਤਰ ਹੋ ਗਿਆ ਫਿਰ ਹਰ ਰੋਜ਼ ਪ੍ਰਭੂ ਪਰਮਾਤਮਾ ਦੇ ਗੁਣ ਗਾਉਣ ਲੱਗ ਜਾਏਗਾ। ਭਗਤੀ ਕਹਿ ਲਓ, ਭਗਤੀ ਲਿਖਿਆ ਮਹਾਰਾਜ ਨੇ ਵੀ ਭਗਤੀ ਲੱਗ ਗਿਆ, ਭਗਤੀ ਕਰਨ ਲੱਗ ਗਿਆ। ਭਗਤ ਕਰੇ ਹਰ ਪਾਵਣਿਆ, ਤੂੰ ਪ੍ਰਭੂ ਪਰਮਾਤਮਾ ਦੀ ਭਗਤੀ ਕਰੇਗਾ ਤਾਂ ਪਰਮਾਤਮਾ ਨੂੰ ਪ੍ਰਾਪਤ ਕਰ ਲਏਗਾ। ਹੈ ਤਾਂ ਅੰਦਰ ਹੀ ਬੈਠਾ ਨਾ, ਅੰਦਰੋਂ ਹੀ ਪ੍ਰਗਟ ਹੋਣਾ, ਪਰ ਪ੍ਰਗਟ ਕਰਨਾ ਕਿਹਨੇ ਆ? ਗੁਰੂ ਦੇ ਗਿਆਨ ਨੇ। ਤੇ ਗੁਰੂ ਦਾ ਗਿਆਨ ਆਪਾਂ ਕਿੱਥੋਂ ਲੈਣਾ? ਗੁਰੂ ਤੋਂ। ਤੇ ਸੁਣਨਾ ਆਪਾਂ ਭੈਣ ਭਰਾਵਾਂ ਤੋਂ ਆ, ਜਿਹੜੇ ਗੁਰੂ ਦੀ ਗੱਲ ਸੁਣਾਉਂਦੇ ਨੇ। ਆਪਾਂ ਗੱਲ ਕਰ ਲਈ ਜਿਨ੍ਹਾਂ ਦੇ ਨਾਂ ਵੀ ਲੈ ਲਏ ਆਪਾਂ ਤਾਂ। ਅੱਗੇ ਮਹਾਰਾਜ ਕਹਿੰਦੇ ਨੇ ਹਉ ਵਾਰੀ ਜੀਉ ਵਾਰੀ। ਮਹਾਰਾਜ ਕਹਿੰਦੇ ਬਲਿਹਾਰ ਉਹਨਾਂ ਤੋਂ। ਕੀ ਤੋਂ ਜੀ? ਆਪ ਭਗਤ ਕਰਨ ਅਵਰਾ ਭਗਤ ਕਰਾਵਣਿਆ। ਮਹਾਰਾਜ ਕਹਿੰਦੇ ਆਪ ਵੀ ਭਗਤੀ ਕਰਦੇ ਤੇ ਹੋਰਾਂ ਤੋਂ ਵੀ ਭਗਤੀ ਕਰਵਾਉਂਦੇ ਨੇ।
ਵੀ ਆਪ ਵੀ ਗਿਆਨ ਦੀ ਗੱਲ ਕਰਦੇ ਨੇ, ਦੂਜਿਆਂ ਨੂੰ ਵੀ ਗਿਆਨ ਸਮਝਾਉਂਦੇ ਨੇ ਤੇ ਉਹ ਵੀ ਲੱਗ ਜਾਂਦੇ ਨੇ ਬਾਣੀ ਪੜ੍ਹਨ। ਜਿਵੇਂ ਆਪਾਂ ਗੱਲ ਕਰੀਏ ਵੀ ਮੈਂ ਪ੍ਰਚਾਰਕਾਂ ਨੂੰ ਸੁਣ ਸੁਣ ਕੇ ਬਾਣੀ ਪੜ੍ਹਨ ਲੱਗ ਗਿਆ। ਮੈਨੂੰ ਤਾਂ ਹੈਡਲਾਈਨ ਨਹੀਂ ਸੀ ਪੜ੍ਹਨੀ ਆਉਂਦੀ ਅਖਬਾਰ ਦੀ। ਸੱਚ ਆ ਜੀ ਇਹ, ਗੁਰੂ ਦੀ ਹਜ਼ੂਰੀ ਵਿੱਚ ਕਹਿ ਰਿਹਾ ਮੈਂ, ਸੱਚ ਆ ਇਹ, ਮੈਨੂੰ ਹੈਡਲਾਈਨ ਅਖਬਾਰ ਦੀ ਪੜ੍ਹਨੀ ਨਹੀਂ ਸੀ ਆਉਂਦੀ। ਇਹ ਤਾਂ ਮੈਂ ਗੁਰੂ ਸਾਹਿਬ ਦੀ ਕਿਰਪਾ ਸਦਕਾ, ਮੈਨੂੰ ਗੁਰੂ ਨੇ ਕਿਰਪਾ ਕੀਤੀ, ਬੰਗਲਾ ਸਾਹਿਬ ਤੋਂ ਕਥਾ ਆਉਂਦੀ ਹੁੰਦੀ ਸੀ ਛੇ ਸੱਤ ਦੇ ਵਿੱਚ, ਮੈਂ ਸੁਣਦਾ ਰਿਹਾ ਪ੍ਰਚਾਰਕਾਂ ਨੂੰ। ਮੇਰਾ ਮਤਲਬ ਮਨ ਬੈਰਾਗੀ ਹੋ ਗਿਆ ਤੇ ਸਿਰਹਾਣਾ ਭਿੱਜ ਜਾਂਦਾ ਸੀ ਮੇਰਾ, ਅੱਖਾਂ ਦੇ ਵਿੱਚੋਂ ਪਾਣੀ ਤ੍ਰਿਪ ਤ੍ਰਿਪ ਚੋਂਦਾ ਹੁੰਦਾ ਸੀ ਜਦੋਂ ਮੈਂ ਇਤਿਹਾਸ ਸੁਣਦਾ ਸੀ ਤੇ ਜਾਂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ ਹਿਸਟਰੀਆਂ ਹਿਸਟਰੀ ਸੁਣਨੀ ਜਦੋਂ, ਤੇ ਮਨ ਬੈਰਾਗੀ ਹੋ ਗਿਆ ਤੇ ਮੋੜਾ ਖਾਧਾ ਮਨ ਨੇ ਜਿਹੜਾ ਇੱਧਰ ਉੱਧਰ ਤੁਰਿਆ ਫਿਰਦਾ ਸੀ ਭਟਕਦਾ, ਤੇ ਗੁਰੂ ਚਰਨਾਂ ਨਾਲ ਲੱਗ ਗਿਆ। ਆਪਾਂ ਸੁਣ ਕੇ ਹੀ ਗੱਲ ਬਣਦੀ ਆ ਨਾ, ਸੁਣਿਆ, ਮੰਨਿਆ, ਫਿਰ ਮੰਨ ਵੀ ਲਿਆ, ਮਨ ਕੀਤਾ ਭਾਉ, ਮਨ ਦੇ ਅੰਦਰ ਫਿਰ ਪਿਆਰ ਬਣ ਗਿਆ ਗੁਰੂ ਦੇ ਨਾਲ, ਬਾਣੀ ਪੜ੍ਹਨੀ ਸ਼ੁਰੂ ਹੋ ਗਈ। ਵਾਹਿਗੁਰੂ। ਮਹਾਰਾਜ ਕਹਿੰਦੇ ਹਉ ਵਾਰੀ ਜੀਉ ਵਾਰੀ, ਆਪ ਭਗਤ ਕਰਨ ਅਵਰਾ ਭਗਤ ਕਰਾਵਣਿਆ। ਆਪ ਵੀ ਕਰਦੇ ਨੇ ਤੇ ਹੋਰਾਂ ਨੂੰ ਵੀ ਲਾ ਲੈਂਦੇ ਨੇ ਫਿਰ ਬਾਣੀ ਪੜ੍ਹਨ ਗੁਰੂ ਦੇ ਪਿਆਰੇ। ਅੱਗੇ ਮਹਾਰਾਜ ਕਹਿਣਾ ਕਰਦੇ ਨੇ, ਤਿੰਨਾ ਭਗਤ ਜਨਾਂ ਕੋ ਸਦਾ ਨਮਸਕਾਰ ਕੀਜੇ। ਉਹ ਗੁਰੂ ਦੇ ਪਿਆਰਿਆਂ ਨੂੰ ਸਦਾ ਨਮਸਕਾਰ ਕਰੀਏ ਜੀ। ਮਹਾਰਾਜ ਕਹਿੰਦੇ ਨੇ, ਮਹਾਰਾਜ ਕਹਿੰਦੇ ਨੇ, ਮੈਂ ਨਹੀਂ ਕਹਿੰਦਾ ਵੀ ਨਮਸਕਾਰ ਕਰਨੀ ਆ, ਗੁਰੂ ਕਹਿੰਦਾ, ਤੀਜੇ ਪਾਤਸ਼ਾਹ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਤਿੰਨਾ ਭਗਤ ਜਨਾਂ ਕੋ ਸਦਾ ਨਮਸਕਾਰ ਕੀਜੇ। ਕਰਦੇ ਆ ਨਾ ਨਮਸਕਾਰ ਭਗਤ ਪਿਆਰਿਆਂ ਨੂੰ, ਪੰਦਰਾਂ ਭਗਤ ਸਾਹਿਬਾਨਾਂ ਦੀ ਬਾਣੀ ਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਕਰਦੇ ਆ ਨਾ ਸਦਾ ਨਮਸਕਾਰ ਕਰਦੇ ਆ। ਵਰਲਡ ਦੇ ਰਾਜੇ ਵੀ ਨਮਸਕਾਰ ਕਰਦੇ ਨੇ ਇਹਨਾਂ ਨੂੰ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਵਰਲਡ ਦੇ ਰਾਜੇ ਵੀ। ਜੇ ਨਹੀਂ ਵੀ ਸਾਹਮਣੇ ਕਰਦੇ ਤਾਂ ਚੋਰੀ ਕਰ ਲੈਂਦੇ ਹੋਣਗੇ, ਮਨ ਹੀ ਮਨ ਕਰ ਲੈਂਦੇ ਹੋਣਗੇ ਨਮਸਕਾਰ ਵੀ, ਸਲਾਮ ਆ, ਨਮਸਕਾਰ ਆ ਮਹਾਰਾਜ ਤੈਨੂੰ। ਇਹਨਾਂ ਭਗਤ ਪਿਆਰਿਆਂ ਨੂੰ ਕਰਦੇ ਆ ਨਾ। ਗੁਰਬਾਣੀ ਕਹਿੰਦੀ ਆ, ਤਿੰਨਾਂ ਭਗਤ ਜਨਾਂ ਕੋ ਸਦਾ ਨਮਸਕਾਰ ਕੀਜੇ, ਜੋ ਅਨਦਿਨ ਹਰ ਗੁਣ ਗਾਵਣਿਆ। ਜੋ ਹਰ ਰੋਜ਼ ਪ੍ਰਭੂ ਪਰਮਾਤਮਾ ਦੇ ਗੁਣ ਗਾਉਂਦੇ ਨੇ, ਉਹਨਾਂ ਨੂੰ ਨਮਸਕਾਰ ਬਣਦੀ ਹੈ ਜੀ। ਰਹਾਉ। ਆਪੇ ਕਰਤਾ ਕਾਰਨ ਕਰਾਏ। ਉਹ ਅਕਾਲ ਪੁਰਖ ਵਾਹਿਗੁਰੂ ਕਰਤਾ ਪੁਰਖ ਹੈ, ਜਿਹਨੂੰ ਆਪਾਂ ਕਰਤਾ ਪੁਰਖ ਪੜ੍ਹਦੇ ਹਾਂ, ਉਹ ਆਪੇ ਹੀ ਸਾਰਾ ਕੁਛ ਕਰਦਾ ਹੈ। ਕਾਰਨ ਕਰਾਏ, ਆਪੇ ਕਰਨ ਕਰਾਉਣ ਵਾਲਾ ਹੈ। ਜਿਤ ਭਾਵੈ ਤਿਤ ਕਾਰੇ ਲਾਏ।
ਜਿਹੜਾ ਉਹਨੂੰ ਜਿਹਨੂੰ ਉਹ ਭਾਉਂਦਾ, ਪਹਿਲੀ ਗੱਲ ਤਾਂ ਇਹ ਕਰਾਂਗੇ ਆਪਣੇ ਤੇ, ਕਿ ਉਹਨੂੰ ਤਾਂ ਸਾਰੇ ਹੀ ਭਾਉਂਦੇ ਨੇ, ਉਹਨੇ ਤਾਂ ਸਾਰੀ ਸ੍ਰਿਸ਼ਟੀ ਪੈਦਾ ਕੀਤੀ ਤੇ ਸਾਰਿਆਂ ਦੀ ਦੇਖਭਾਲ ਕਰ ਰਿਹਾ। ਅਕਾਲ ਪੁਰਖ ਵਾਹਿਗੁਰੂ ਸਾਰੀ ਸ੍ਰਿਸ਼ਟੀ ਨੂੰ ਪੈਦਾ ਕਰਕੇ ਸਾਰੀ ਸ੍ਰਿਸ਼ਟੀ ਦੀ ਦੇਖਭਾਲ ਕਰ ਰਿਹਾ ਹੈ। ਕਰਮਾਂ ਮੁਤਾਬਕ ਦੰਡ ਵੀ ਮਿਲ ਰਿਹਾ, ਇਹ ਵੀ ਧਿਆਨ 'ਚ ਰੱਖਣੀ ਹੈ ਗੱਲ। ਆਪੇ ਕਰਤਾ ਕਾਰਨ ਕਰਾਏ, ਜਿਤ ਭਾਵੈ ਤਿਤ ਕਾਰੇ ਲਾਏ। ਜਿਵੇਂ ਜਿਵੇਂ ਵੀ ਠੀਕ ਲੱਗਦਾ ਉਸੇ ਉਸੇ ਕਾਰੇ ਲਾਇਆ ਹੋਇਆ ਜੀਵਾਂ ਨੂੰ। ਪੂਰੇ ਭਾਗ ਗੁਰ ਸੇਵਾ ਹੋਵੇ, ਗੁਰ ਸੇਵਾ ਤੇ ਸੁਖ ਪਾਵਣਿਆ। ਵਾਹਿਗੁਰੂ। ਆਹ ਧਿਆਨ 'ਚ ਰੱਖੀਏ ਜੀ, ਜਿਤ ਭਾਵੇ ਤਿਤ ਕਾਰੇ ਲਾਏ। ਹਵਾ ਨੇ ਆਕਸੀਜਨ ਦੇਣੀ ਆ, ਹਵਾ ਤੋਂ ਪਾਣੀ ਪੈਦਾ ਹੁੰਦਾ, ਉਹ ਅਕਾਲ ਪੁਰਖ ਵਾਹਿਗੁਰੂ ਨੇ ਕਾਰੇ ਲਾਇਆ ਹੋਇਆ ਉਸ ਹਵਾ ਨੂੰ। ਵੱਡੀ ਤੋਂ ਵੱਡੀ ਗੱਲ ਆਪਾਂ ਸਮਝਣੀ ਹੈ ਪਹਿਲਾਂ, ਫਿਰ ਛੋਟੇ ਛੋਟੇ ਨੁਕਤੇ ਵੀ ਸਾਰੇ ਸਮਝਣੇ ਹੁੰਦੇ ਆ। ਜਦੋਂ ਵੱਡਾ ਨੁਕਤਾ ਆਪਾਂ ਨੇ ਸਮਝ 'ਚ ਆ ਜਾਏ ਨਾ, ਫਿਰ ਛੋਟੇ ਸਮਝ 'ਚ ਆਉਣ ਲੱਗ ਜਾਂਦੇ ਆ। ਜਾਂ ਜਦੋਂ ਛੋਟੇ ਨੁਕਤੇ ਸਮਝ 'ਚ ਆਉਣ ਲੱਗ ਜਾਣੇ, ਫਿਰ ਵੱਡੇ ਨੁਕਤੇ ਵੀ ਸਮਝ 'ਚ ਆਉਣ ਲੱਗ ਜਾਂਦੇ ਨੇ। ਮਹਾਰਾਜ ਕਹਿੰਦੇ ਜਿੱਤ ਭਾਵੇ ਤਿਤ ਕਾਰੇ ਲਾਏ ਦਾ ਮਤਲਬ ਆ ਵੀ ਹਵਾ ਨੂੰ ਉਹਨੇ ਕਾਰੇ ਲਾਇਆ ਹੋਇਆ, ਆਕਸੀਜਨ ਦੇ ਰਹੀ ਆ, ਉਹਦੇ ਕਹਿਣੇ ਵਿੱਚ ਚੱਲ ਰਹੀ ਆ, ਨਿਯਮ ਵਿੱਚ। ਅੱਗ ਇੱਕ ਤੱਤ ਆ, ਉਹਨੂੰ ਕਾਰੇ ਲਾਇਆ ਹੋਇਆ, ਉਹਨੇ ਹੀਟ ਕਰਨੀ ਆ ਚੀਜ਼ ਜਿਹੜੀ ਮਰਜ਼ੀ ਰੱਖੋ ਉਹਦੇ ਤੇ, ਕਾਰੇ ਲਾਈ ਹੋਈ ਅੱਗ। ਪਾਣੀ ਜੀਵਨ ਆ ਇੱਕ, ਪਾਣੀ ਤੋਂ ਸਭ ਜੀਵ ਪੈਦਾ ਹੁੰਦੇ ਨੇ, ਉਹ ਕਾਰੇ ਲਾਇਆ ਹੋਇਆ ਅਕਾਲ ਪੁਰਖ ਵਾਹਿਗੁਰੂ ਨੇ। ਇਹ ਆਪਾਂ ਧਿਆਨ 'ਚ ਗੱਲ ਰੱਖ ਲੈਣੀ। ਸੂਰਜ ਕਾਰੇ ਲੱਗਿਆ ਹੋਇਆ, ਉਹ ਤਪਸ ਦੇ ਰਿਹਾ, ਕਿਰਨ ਪਸਰ ਰਹੀ ਆ, ਫਸਲਾਂ ਪੈਦਾ ਹੋ ਰਹੀਆਂ, ਜੀਵ ਜੰਤੂ ਵੱਧ ਫੁੱਲ ਰਹੇ ਨੇ, ਇਹ ਕਾਰੇ ਲਾਇਆ ਹੋਇਆ। ਆਪਾਂ ਉਹ ਗੱਲ ਪਹਿਲਾਂ ਮੇਨ ਲੈ ਲਓ। ਜਿਤ ਭਾਵੈ ਤਿਤ ਕਾਰੇ ਲਾਏ, ਪੂਰੇ ਭਾਗ ਗੁਰ ਸੇਵਾ ਹੋਵੇ, ਗੁਰ ਸੇਵਾ ਤੇ ਸੁਖ ਪਾਵਣਿਆ। ਹੁਣ ਇੱਥੇ ਆਪਾਂ ਆਪਣੇ ਤੇ ਲਾਵਾਂਗੇ ਗੱਲ ਵੀ ਪੂਰੇ ਭਾਗ ਗੁਰ ਸੇਵਾ ਹੋਵੇ, ਵੀ ਜੇ ਤੂੰ ਗੁਰੂ ਦੀ ਸੇਵਾ ਲੱਗਿਆ, ਇਨਸਾਨ ਭੈਣ ਆ ਚਾਹੇ ਭਾਈ ਆ, ਗੁਰੂ ਦੀ ਤੂੰ ਗੱਲ ਸੁਣਦਾ, ਗੁਰੂ ਦੀ ਗੱਲ ਸੁਣਾਉਣਾ ਕਿਸੇ ਨੂੰ, ਸੰਗਤਾਂ ਨੂੰ, ਗੁਰੂ ਪਿਆਰ ਵਾਲੇ ਸੁਣਦੇ ਨੇ, ਗੱਲ ਮੰਨ ਜਾਂਦੇ ਨੇ, ਜੀਵਨ ਬਦਲ ਗਿਆ ਨਾ ਉਹਨਾਂ ਦਾ। ਗੁਰਬਾਣੀ ਜੀਵਨ ਜਾਂਚ ਹੈ, ਜੀਵਨ ਸ- ਜੀਣਾ ਸਿਖਾਉਂਦੀ ਹੈ ਸਾਨੂੰ, ਠੀਕ ਹੈ। ਮਹਾਰਾਜ ਕਹਿੰਦੇ ਅਸੀਂ ਆਪਣੇ ਆਪ ਦੇ ਸਮਝ ਲਓ ਵੀ ਸਾਡੇ ਪੂਰੇ ਭਾਗ ਨੇ ਜੇ ਅਸੀਂ ਗੁਰੂ ਨਾਲ ਜੁੜੇ ਹੋਏ ਹਾਂ ਤਾਂ। ਪੂਰੇ ਭਾਗ ਗੁਰ ਸੇਵਾ ਹੋਵੇ, ਗੁਰੂ ਦੇ ਕਹਿਣੇ ਲੱਗ ਗਿਆ, ਗੁਰੂ ਦੀ ਸੇਵਾ, ਗੁਰੂ ਦੀ ਗੱਲ ਸੁਣਨੀ ਚੰਗੀ ਲੱਗਦੀ ਹੈ ਤੈਨੂੰ, ਗੁਰੂ ਦੀ ਸੇਵਾ।
ਨਹੀਂ ਤਾਂ ਮੈਂ ਹੁਣ ਹਿਸਾਬ ਜਿਹਾ ਲਾਇਆ ਸੀ ਆਪ ਹੀ ਬਈ ਆ ਨੈੱਟ ਖਣੀ ਡੇਢ ਜੀ ਬੀ, ਕੋਈ ਢਾਈ ਤਿੰਨ ਜੀ ਬੀ ਲੈ ਲੈਂਦਾ ਹੁਣ ਦਿਹਾੜੀ 'ਚ, ਜਿਹੜੇ ਬਾਹਲਾ ਹੀ ਵਰਤਦੇ ਨੇ ਫੋਨ ਸਾਰਾ ਦਿਨ ਹੀ। ਜੇ ਤਾਂ ਉਹਨਾਂ ਦਾ ਭਾਈ ਗੁਰੂ ਵੱਲੀ ਧਿਆਨ ਆ ਤਾਂ ਉਹ ਵੱਧ ਤੋਂ ਵੱਧ ਜੀ ਬੀ ਜਿਹੜੀ ਮਿਲਦੀ ਆ, ਨੈੱਟ ਜੀ ਬੀ ਮਿਲਦੀ ਆ, ਵੱਧ ਤੋਂ ਵੱਧ ਉਹ ਗੁਰੂ ਦੀਆਂ ਗੱਲਾਂ ਸੁਣਨ ਵਿੱਚ ਖਰਚਦੇ ਨੇ। ਮੈਂ ਆਪਣੀ ਗੱਲ ਦੱਸਦਾ ਵੀ ਮੈਂ ਜਿੰਨਾ ਵੀ ਮੈਨੂੰ ਨੈੱਟ ਮਿਲਦਾ, ਦੋ ਜੀ ਬੀ ਮਿਲਦਾ, ਡੇਢ ਮਿਲਦਾ, ਜਿੰਨਾ ਵੀ ਮਿਲਦਾ, ਇੱਕ ਮਿਲਦਾ, ਮੈਂ ਗੁਰੂ ਦੀ ਗੱਲ ਸੁਣਨ ਵਿੱਚ ਉਸ ਜੀ ਬੀ ਨੂੰ ਵਰਤਦਾ, ਫੋਨ ਨੂੰ। ਗੁਰੂ ਦੀ ਕਿਰਪਾ ਸਦਕਾ ਮੈਂ ਤਾਂ ਹੁਣ ਕਹਿਣਾ ਹੀ ਪਊਗਾ, ਮੈਂ ਮੈਂ ਉਹ ਨਹੀਂ ਮਾੜੀ ਹੋਈ, ਪਰ ਮੈਨੂੰ ਮਾਣ ਆਪਣੇ ਆਪ 'ਤੇ ਵੀ ਗੁਰੂ ਨੇ ਮੈਨੂੰ ਕਿਰਪਾ ਕਰਕੇ ਇੱਧਰ ਲਾਇਆ। ਅਤੇ ਕਈ ਭੈਣ ਭਰਾ ਨੇ, ਬੱਚੇ ਨੇ, ਦੇਖਦਾ ਹੀ ਆ ਮੈਂ, ਘਰ ਵਿੱਚ ਵੀ ਬੱਚੇ ਹੈਗੇ ਨੇ, ਉਹਨਾਂ ਨੇ ਹੋਰ ਚੀਜ਼ਾਂ 'ਤੇ ਜੀ ਬੀ ਖਤਮ ਕਰਨੀ ਆ। ਜੇ ਕਹਿ ਦਈਏ ਵੀ ਬਾਣੀ ਲਾ ਲਓ, ਕਹਿਣਗੇ ਸਾਡਾ ਤਾਂ ਨੈੱਟ ਮੁੱਕ ਗਿਆ। ਠੀਕ ਆ ਜੀ, ਉਹ ਹੋਰ ਪਿਕਚਰਾਂ ਜਾਂ ਕੋਈ ਰੀਲਾਂ ਦੇਖ ਦੇਖ ਕੇ ਉਹ ਜੀ ਬੀ ਖਤਮ ਕਰ ਲਈ। ਜਦੋਂ ਗੁਰਬਾਣੀ ਨੂੰ ਕਹਿ ਦਈਏ ਵੀ ਗੁਰਬਾਣੀ ਲਾ ਲਓ ਭਾਈ ਦਸ ਮਿੰਟ, ਇਤਿਹਾਸ ਚੱਲ ਰਿਹਾ ਹੁਣ ਉਹ ਸੁਣ ਲਓ, ਕਹਿਣਗੇ ਜੀ ਬੀ ਮੁੱਕ ਗਈ। ਸਾਢੇ ਨੜਿਨਵੇਂ ਪਰਸੈਂਟ ਲੋਕ ਨੈੱਟ ਫੋਨ ਦੀ ਜਿਹੜਾ ਨੈੱਟ ਮਿਲਦਾ, ਜੀ ਬੀ ਮਿਲਦੀ ਆ, ਉਹ ਰੀਲਾਂ ਰੂਲਾਂ ਦੇਖਣ ਦੇ ਵਿੱਚ ਹੀ ਵਰਤਦੇ ਨੇ ਅਤੇ ਗੁਰੂ ਦੀ ਗੱਲ ਸੁਣਨ ਵਿੱਚ ਬਿਰਲੇ ਬਿਰਲੇ ਵਰਤਦੇ ਨੇ। ਹੈਣ ਬਿਰਲੇ ਘਣੇ ਨਾਹੀ ਫੈਲ ਫੱਕੜ ਸੰਸਾਰ, ਮਹਾਰਾਜ ਨੇ ਲਿਖਿਆ ਗੁਰਬਾਣੀ 'ਚ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪੰਕਤੀ ਹੈ ਵੀ ਬਿਰਲੇ ਬਿਰਲੇ ਹੈਗੇ ਵੀ ਨੇ। ਬਿਰਲਿਆਂ ਬਿਰਲਿਆਂ ਦਾ ਵੀ ਬਹੁਤ ਸੰਘਣਾ ਇਕੱਠ ਹੋ ਜਾਂਦਾ ਜੀ, ਬਿਰਲੇ ਬਿਰਲੇ ਵੀ ਬਹੁਤ ਵੱਡਾ ਗਰੁੱਪ ਬਣ ਜਾਂਦਾ ਸੁਣਨ ਵਾਲਿਆਂ ਦਾ ਵੀ। ਮਹਾਰਾਜ ਕਹਿਣਾ ਕਰਦੇ ਨੇ, ਪੂਰੇ ਭਾਗ ਗੁਰ ਸੇਵਾ ਹੋਵੇ, ਗੁਰ ਸੇਵਾ ਤੇ ਸੁਖ ਪਾਵਣਿਆ, ਮਰ ਮਰ ਜੀਵੇ ਤਾਂ ਕਿਸ ਪਾਏ। ਇੱਥੇ ਲਿਖਿਆ ਮਰ ਮਰ ਜੀਵੇ ਤਾਂ ਕਿਸ ਪਾਏ, ਗੁਰ ਪ੍ਰਸਾਦੀ ਹਰ ਮਨ ਵਸਾਏ। ਮਰ ਮਰ ਜੀਵੇ ਦਾ ਇੱਥੇ ਆਪਾਂ ਅਰਥ ਇਹ ਕਰਾਂਗੇ ਵਾਹਿਗੁਰੂ ਦੀ ਕਿਰਪਾ ਨਾਲ ਵੀ ਅਸੀਂ ਜਿਵੇਂ ਆਪਾਂ ਗੱਲ ਕਰ ਲਈ ਵੀ ਨੈੱਟ ਰੀਲਾਂ ਰੂਲਾਂ ਦੇਖਣ 'ਤੇ ਜ਼ਿਆਦਾ ਖਰਚਿਆ ਜਾਂਦਾ, ਵਰਤਿਆ ਜਾਂਦਾ, ਫਿਰ ਉਹਨਾਂ ਚੀਜ਼ਾਂ ਵੱਲੋਂ ਮਨ ਮੋੜਨਾ, ਅਸੀਂ ਉੱਧਰੋਂ ਮਨ ਮੋੜ ਕੇ ਗੁਰੂ ਵੱਲੀ ਜੋੜਨਾ। ਇਹ ਹੁੰਦਾ ਜੀਣਾ ਵੀ ਆਪਣੀਆਂ ਇੱਛਾਵਾਂ, ਆਪਦੇ ਸ਼ੌਂਕ ਘਟਾ ਲਏ, ਉੱਧਰੋਂ ਮਨ ਨੂੰ ਮਾਰ ਲਿਆ ਅਤੇ ਗੁਰੂ ਵੱਲ ਨੂੰ ਮਨ ਲਾ ਲਿਆ। ਗੁਰੂ ਵੱਲ ਨੂੰ ਮਨ ਲਾਉਣਾ ਜੀਣਾ ਹੈ ਅਤੇ ਪਾਸਿਆਂ ਵਾਲੀਆਂ ਸੋਚਾਂ ਤੋਂ, ਦੁਨਿਆਵੀ ਦਾਤਾਂ ਤੋਂ ਮਨ ਨੂੰ ਮੋੜ ਲੈਣਾ, ਕੰਟਰੋਲ ਕਰ ਲੈਣਾ ਮਰਨਾ ਹੈ।
ਮਰ ਮਰ ਜੀਵੇ ਤਾਂ ਕਿਛ ਪਾਏ, ਗੁਰ ਪ੍ਰਸਾਦੀ ਹਰ ਮਨ ਵਸਾਏ। ਗੁਰੂ ਦੀ ਕਿਰਪਾ ਸਦਕਾ ਹਰੀ ਪ੍ਰਭੂ ਪਰਮਾਤਮਾ ਨੂੰ ਮਨ ਵਿੱਚ ਜਿਨ੍ਹਾਂ ਨੇ ਵਸਾ ਲਿਆ, ਸਦਾ ਮੁਕਤ ਹਰ ਮਨ ਵਸਾਏ, ਉਹ ਸਦਾ ਮੁਕਤ ਹੋ ਜਾਂਦੇ ਨੇ ਜਿਹੜਾ ਹਰੇ ਪ੍ਰਭੂ ਪਰਮਾਤਮਾ ਨੂੰ ਆਪਦੇ ਮਨ ਵਿੱਚ ਵਸਾ ਲੈਂਦੇ ਨੇ। ਸਹਿਜੇ ਸਹਿਜ ਸਮਾਵਣਿਆ, ਉਹ ਸਹਿਜੇ ਸਹਿਜੇ ਹੀ ਪ੍ਰਭੂ ਪਰਮਾਤਮਾ ਦੇ ਨਾਮ ਵਿੱਚ ਜੀਵ ਆਤਮਾ ਸਮਾ ਜਾਂਦੀ ਹੈ। ਸਮਾਉਣਾ ਇਉਂ ਨਹੀਂ ਵੀ ਜਦੋਂ ਸਰੀਰ ਛੱਡਤਾ ਉਦੋਂ ਜੀਵ ਆਤਮਾ ਨੇ ਸਮਾ ਜਾਣਾ। ਇਹ ਵੀ ਧਿਆਨ ਰੱਖਿਓ ਜੀ, ਗੱਲ ਸੁਣਿਓ ਧਿਆਨ ਨਾਲ ਗੁਰੂ ਪਿਆਰ ਵਾਲਿਓ। ਜਿਹੜਾ ਸਹਿਜੇ ਸਹਿਜ ਸਮਾਵਣਿਆ, ਅਸੀਂ ਜੀਂਦੇ ਜੀ ਸਹਿਜੇ ਸਹਿਜੇ ਆਪਦੇ ਮਨ ਨੂੰ ਗੁਰੂ ਚਰਨਾਂ ਨਾਲ ਜੋੜ ਲੈਣਾ, ਗੁਰੂ ਨਾਲ ਇੱਕ ਮਿੱਕ ਹੋ ਜਾਣਾ ਜੀਂਦੇ ਜੀ। ਉਹ ਮਰ ਕੇ ਨਹੀਂ ਵੀ ਚੱਲ ਜਦੋਂ ਸਰੀਰ ਛੱਡਤਾ ਉਦੋਂ ਜੀਵ ਆਤਮਾ ਸਮਾ ਜੂ। ਜੀਂਦੇ ਜੀ ਸਮਾਉਣਾ ਵਾ, ਗੁਰੂ ਦੇ ਗਿਆਨ ਦੇ ਨਾਲ ਮਨ ਜੋੜਨਾ ਆਪਦਾ, ਸਹਿਜੇ ਸਹਿਜੇ ਨਾਮ ਬਾਣੀ ਪੜ੍ਹਦੇ ਪੜ੍ਹਦੇ ਸੁਣਦੇ ਸੁਣਦੇ। ਅੱਗੇ ਮਹਾਰਾਜ ਕਹਿੰਦੇ ਨੇ, ਬਹੁ ਕਰਮ ਕਮਾਵੇ ਮੁਕਤ ਨਾ ਪਾਏ। ਬੜੇ ਤਰ੍ਹਾਂ ਦੇ ਕਰਮ ਕਮਾਉਂਦਾ, ਜਿਵੇਂ ਪਹਿਲਾਂ ਆਪਾਂ ਪੰਕਤੀ 'ਚ ਪੜ੍ਹ ਲਿਆ ਵੀ ਆਤਮ ਰਾਮ ਪ੍ਰਗਾਸ ਗੁਰ ਤੇ ਹੋਵੇ। ਹਿਰਦੇ ਘਰ ਵਿੱਚ ਪ੍ਰਭੂ ਪਰਮਾਤਮਾ ਦੇ ਨਾਮ ਦਾ ਪ੍ਰਕਾਸ਼ ਗੁਰੂ ਤੋਂ ਹੀ ਹੋਣਾ ਹੈ ਤੇ ਹੋਰ ਉਪਾਅ ਕਰਨ ਦੇ ਨਾਲ ਨਹੀਂ ਹੋਣਾ। ਤੇ ਇਸ ਪੰਕਤੀ ਵਿੱਚ ਵੀ ਮਹਾਰਾਜ ਦੱਸਦੇ ਨੇ, ਬਹੁ ਕਰਮ ਕਮਾਵੇ ਮੁਕਤ ਨਾ ਪਾਵੇ। ਬੜੇ ਕਰਮ ਕਮਾਉਂਦੇ ਨੇ, ਮੁਕਤੀ ਨਹੀਂ ਪ੍ਰਾਪਤ ਹੁੰਦੀ। ਬਹੁ ਕਰਮ ਕਮਾਏ ਮੁਕਤ ਨਾ ਪਾਏ, ਦਿਸ਼ਾਂਤਰ ਭਵੇ, ਦਸਾਂ ਦਿਸ਼ਾਵਾਂ ਵਿੱਚ ਭਟਕਦਾ ਫਿਰਦਾ ਰੱਬ ਨੂੰ ਪਾਉਣ ਦੀ ਖਾਤਰ। ਦਿਸ਼ਾਂਤਰ ਭਵੈ ਦੂਜੇ ਭਏ ਖੁਆਏ। ਦਸਾਂ ਦਿਸ਼ਾਵਾਂ ਵਿੱਚ ਤੁਰਿਆ ਫਿਰਦਾ, ਗੁਰੂ ਨੂੰ ਛੱਡ ਕੇ ਦੂਜੇ ਦੂਜਿਆਂ ਨਾਲ ਪਿਆਰ ਪਾਇਆ ਹੋਇਆ। ਤੇ ਮਹਾਰਾਜ ਕਹਿੰਦੇ ਖੁਆਏ ਦਾ ਮਤਲਬ ਖੱਜਲ ਖੁਆਰ ਹੀ ਹੁੰਦਾ ਫਿਰਦਾ। ਇਹ ਗੁਰੂ ਮਹਾਰਾਜ ਕਹਿੰਦੇ ਆ ਜੀ, ਪਾਵਨ ਪਵਿੱਤਰ ਅੰਗ ਇੱਕ ਸੌ ਤੇਈ ਤੇ ਸੁਭਾਏਮਾਨ ਸ਼ਬਦ ਆ, ਦੇਖ ਵੀ ਲਿਓ, ਗੁਰੂ ਬਾਣੀ ਪੜ੍ਹਨ ਵਾਲੇ ਵੀਰ ਭੈਣ ਦੇਖ ਸਕਦੇ ਨੇ। ਮਹਾਰਾਜ ਕਹਿੰਦੇ ਦਿਸ਼ਾਂਤਰ ਭਵੈ ਦੂਜੇ ਭਏ ਖੁਆਏ। ਦਸਾਂ ਦਿਸ਼ਾਵਾਂ ਵਿੱਚ ਰੱਬ ਨੂੰ ਲੱਭਦਾ ਫਿਰਦਾ, ਖੱਜਲ ਖੁਆਰੀ ਹੁੰਨਾ ਤੂੰ, ਨਾ ਗੁਰੂ ਨਾਲ ਜੁੜ ਜਾ ਭਾਈ। ਕਿਵੇਂ ਜੁੜ ਜਾ? ਗੁਰਬਾ ਗੁਰੂ ਨਾਨਕ ਸਾਹਿਬ ਦੇ ਪ੍ਰੈਕਟੀਕਲ ਮੁਤਾਬਕ, ਗੁਰੂ ਦੇ ਬਚਨਾਂ ਮੁਤਾਬਕ ਕਿਰਤ ਕਿਰਤ ਕਰੋ, ਵੰਡ ਛਕੋ, ਨਾਮ ਜਪੋ। ਬਸ ਤਿੰਨ ਹੀ ਗੱਲਾਂ ਨੇ। ਕਿਰਤ ਕਰਦੇ ਰਹਿਣਾ ਆਪਾਂ ਤੇ ਵੰਡ ਕੇ ਛਕਣਾ। ਘਰ ਪਰਿਵਾਰ ਵਿੱਚ ਵੀ ਜਿਹੜੀ ਚੀਜ਼ ਆਈ ਆ ਵੰਡ ਕੇ ਛਕ ਲਓ, ਸਾਹਮਣੇ ਰੱਖ ਦਿਓ, ਜਿਹਦਾ ਜੀ ਕਰਦਾ ਛਕ ਲਵੇ, ਜਾਂ ਵਰਤਾ ਵੀ ਦਿਓ। ਆਪਾਂ ਜਿਵੇਂ ਦਰਬਾਰ ਸਾਹਿਬ ਵਿੱਚ ਦੇਗ ਦਾ ਮਾ ਭਾਵ ਕੀ ਆ, ਦੇਗ ਵਰਤਾਉਣੀ ਵੀ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਹੋਈ ਆ ਤੇ ਕਿਰਪਾਨ ਭੇਟ ਹੋ ਗਿਆ, ਜਦੋਂ ਪ੍ਰਸ਼ਾਦ ਬਣ ਗਿਆ, ਪ੍ਰਸ਼ਾਦ ਬਣ ਗਿਆ, ਕਾਊਂਟਰ ਸਾਈਨ ਹੋ ਗਏ, ਗੁਰੂ ਵੱਲੋਂ ਪ੍ਰਵਾਨਗੀ ਦਾ ਆਪਾਂ ਨੂੰ ਸੰਦੇਸ਼ ਮਿਲ ਗਿਆ ਤੇ ਉਹਨੂੰ ਵੰਡ ਕੇ ਛਕਦੇ ਹਾਂ ਆਪਾਂ। ਭਲ ਪੰਜ ਪੰਜ ਸੌ ਦਾ ਇਕੱਠ ਵੀ ਹੁੰਦਾ ਕਈ ਵਾਰੀ ਸਮਾਗਮਾਂ ਤੇ, ਛੋਟਿਆਂ ਤੇ ਹਜ਼ਾਰਾਂ ਦੇ ਇਕੱਠ ਵੀ ਹੁੰਦੇ ਨੇ, ਤੇ ਉਹਨੂੰ ਵੰਡ ਕੇ ਛਕਣਾ। ਉਹ ਸਾਨੂੰ ਸਿਧਾਂਤ ਹੈ ਕਿ ਵੀ ਵੰਡ ਕੇ ਛਕਣਾ ਸਿੱਖ ਜਾਈਏ। ਮਹਾਰਾਜ ਕਹਿਣਾ ਕਰਦੇ ਨੇ, ਦਿਸ਼ਾਂਤਰ ਭਾਏ ਦੂਜੇ ਭਾਏ ਖੁਆਏ, ਬਿਰਥਾ ਜਨਮ ਗਵਾ ਬਿਰਥਾ ਜਨਮ ਗਵਾਇਆ ਕਪਟੀ। ਮਹਾਰਾਜ ਕਹਿੰਦੇ ਉਹ ਝੂਠੇ ਨੇ ਬਿਰਥਾ ਜਨਮ ਹੀ ਗਵਾ ਲਿਆ। ਬਿਨ ਸ਼ਬਦ ਦੁੱਖ ਪਾਵਣਿਆ, ਬਿਨਾਂ ਸ਼ਬਦ ਤੋਂ ਦੁੱਖ ਹੀ ਪ੍ਰਾਪਤ ਹੋਇਆ। ਜਿੰਨਾ ਚਿਰ ਸ਼ਬਦ ਨਾਲ ਨਹੀਂ ਜੁੜਦਾ ਮਨ, ਉਨਾ ਚਿਰ ਦੁਖੀ ਰਹਿਣਾ ਨੇ। ਧਾਵਤ ਰਾਖੇ ਠਾਕ ਰਹਾਏ। ਵਾਹਿਗੁਰੂ। ਧਾਵਤ ਰਾਖੇ ਠਾਕ ਰਹਾਏ, ਠਾਕ ਦਾ ਮਤਲਬ ਵੀ ਟਿਕ ਜਾਣਾ। ਧਾਵਤ ਰਾਖੇ ਠਾਕ ਰਹਾਏ, ਗੁਰ ਪ੍ਰਸਾਦੀ ਪਰਮ ਪਦ ਪਾਏ। ਜੇ ਆਪਦੇ ਮਨ ਨੂੰ ਟਿਕਾਉ ਵਿੱਚ ਰੱਖੇਗਾ, ਗੁਰੂ ਨਾਲ ਜੋੜ ਕੇ ਰੱਖੇਗਾ, ਗੁਰੂ ਦੀ ਕਿਰਪਾ ਸਦਕਾ ਪਰਮ ਪਦ ਪਾਏ ਦਾ ਮਤਲਬ ਤੈਨੂੰ ਪਰਮ ਪ੍ਰਾਪਤੀ, ਉੱਚੀ ਅਵਸਥਾ ਵਾਲਾ ਜੀਵਨ ਪ੍ਰਾਪਤ ਹੋ ਜਾਏਗਾ। ਆਪੇ ਮੇਲ ਲਏ ਮਿਲਾਏ, ਆਪੇ ਮੇਲ ਗੁਰ ਸਤਿਗੁਰ ਆਪੇ ਮੇਲ ਮਿਲਾਏ। ਸਤਿਗੁਰੂ ਆਪੇ ਮੇਲ ਮਿਲਾਪ ਕਰਾ ਲੈਂਦਾ ਫਿਰ ਗੁਰੂ ਪਿਆਰਿਆਂ ਦਾ। ਤੂੰ ਇੱਕ ਵਾਰੀ ਧਿਆਨ ਦੇ ਗੁਰੂ ਵੱਲ ਨੂੰ, ਇੱਕ ਕਦਮ ਚੱਕ ਗੁਰੂ ਵੱਲ ਨੂੰ। ਸਤਿਗੁਰ ਆਪੇ ਮੇਲ ਮਿਲਾਏ, ਫੇਰ ਕੀ ਹੁੰਦਾ ਜੀ? ਮਿਲ ਪ੍ਰੀਤਮ ਸੁਖ ਪਾਵਣਿਆ। ਫਿਰ ਇਸ ਪ੍ਰੀਤਮ ਨੂੰ ਮਿਲ ਕੇ ਸਾਨੂੰ ਸੁੱਖ ਪ੍ਰਾਪਤ ਹੋਏਗਾ। ਇੱਕ ਕੂੜ ਲਾਗੇ ਕੂੜੇ ਫਲ ਖਾਏ, ਇੱਕ ਝੂਠ ਦੇ ਨਾਲ ਜੁੜੇ ਹੋਏ ਨੇ ਤੇ ਝੂਠੇ ਹੀ ਫਲ ਪ੍ਰਾਪਤ ਹੁੰਦੇ ਨੇ ਉਹਨਾਂ ਨੂੰ। ਦੂਜੇ ਭਾਏ ਬਿਰਥਾ ਜਨਮ ਗਵਾਏ, ਗੁਰੂ ਦਾ ਦਰ ਛੱਡ ਕੇ ਦੂਜੇ ਪਾਸੇ ਆਪਣਾ ਬੇਅਰਥਾ ਜਨਮ ਜਾ ਰਿਹਾ ਜੀ। ਆਪ ਡੁੱਬੇ ਸਗਲੇ ਕੁਲ ਡੋਬੇ, ਆਪ ਵੀ ਡੁੱਬ ਜਾਂਦੇ ਨੇ, ਸਾਰਾ ਪਰਿਵਾਰ ਨੂੰ ਵੀ ਡੋਬ ਲੈਂਦੇ ਨੇ ਆਪਦੇ ਨੂੰ। ਪਰਿਵਾਰ ਕਿਹੜਾ ਜੀ? ਸਰੀਰ ਦਾ ਪਰਿਵਾਰ, ਅੱਖਾਂ, ਕੰਨ, ਨੱਕ, ਇਹ ਵੀ ਗਲਤ ਪਾਸੇ ਤੁਰੇ ਫਿਰਦੇ ਆ। ਫਿਰ ਮਾੜਾ ਦੇਖਦੀਆਂ ਅੱਖਾਂ, ਕੰਨ ਮਾੜਾ ਸੁਣਦੇ ਨੇ, ਜੀਭਾਂ ਮਾੜਾ ਬੋਲਦੀ ਹੈ। ਆਪ ਡੁੱਬੇ ਸਗਲੇ ਕੁਲ ਡੋਬੇ, ਕੂੜ ਬੋਲ ਬਿਖ ਖਾਵਣਿਆ। ਝੂਠ ਬੋਲ ਬੋਲ ਕੇ ਜ਼ਹਿਰ ਹੀ ਖਾਈ ਜਾਂਦਾ ਇਨਸਾਨ। ਇਸ ਤਨ ਮਹਿ ਮਨ ਕੇ, ਇਸ ਤਨ ਮਹਿ ਮਨ ਕੋ ਗੁਰਮੁਖ ਦੇਖੇ। ਇਸ ਤਨ ਦੇ ਅੰਦਰ ਮਨ ਨੂੰ ਕੋਈ ਗੁਰਮੁਖ ਦੇਖਦਾ, ਜਿਹੜਾ ਗੁਰਮੁਖ ਆ ਗੁਰੂ ਦੇ ਕਹਿਣੇ ਮੁਤਾਬਕ ਆਪਣਾ ਜੀਵਨ ਬਸਰ ਕਰਦਾ, ਉਹ ਵੇਖਦਾ ਇਸ ਤਨ ਦੇ ਅੰਦਰ ਆਪਦੇ ਮਨ ਨੂੰ। ਭਾਏ ਭਗਤ ਜਾ ਹਉਮੈ ਸੋਖੇ, ਭਾਏ ਭਗਤ ਜਾਂ ਹਉਮੈ ਸੋਖੇ। ਪ੍ਰਭੂ ਪਰਮਾਤਮਾ ਦੇ ਨਾਲ ਪਿਆਰ ਪੈ ਗਿਆ, ਭਗਤੀ ਲੱਗ ਗਿਆ ਤੇ ਹਉਮੈ ਸਾਡੀ ਹਉਮੈ ਤੋਂ ਖਹਿੜਾ ਛੁੱਟ ਗਿਆ, ਐਂ ਕਹਿੰਦੇ ਆ। ਸਿੱਧ ਸਾਧਕ ਮੋਨ ਧਾਰੀ ਰਹੇ ਲਿਵ ਲਾਏ। ਸਿੱਧ ਸਾਧਕ ਮੋਨ ਧਾਰੀ, ਸਿੱਧ ਜਿਵੇਂ ਆਪਾਂ ਗੁਰਬਾਣੀ 'ਚ ਵੀ ਪੜ੍ਹਦੇ ਹੁੰਦੇ ਹਾਂ, ਸਿੱਧ ਗੋਸ਼ਟ ਜਿਨ੍ਹਾਂ ਦੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਹੋਈ ਹੈ, ਜਿਨ੍ਹਾਂ ਨਾਲ ਸਿੱਧਾਂ ਨਾਲ, ਉਹ ਸਿੱਧ ਸਾਧਕ ਉਦੋਂ ਵੱਡੇ ਆਪਣੇ ਆਪ ਨੂੰ ਸੁਧਾਰਨ ਵਾਲੇ, ਸਾਧਨਾ ਕਰਨ ਵਾਲੇ, ਤੇ ਮੌਨ ਧਾਰੀ ਮੌਨ ਰੱਖਣ ਵਾਲੇ ਵੀ ਚੁੱਪ ਹੀ ਰਹਿਣਾ, ਬੋਲਣਾ ਨਹੀਂ। ਇਹ ਹੋਰ ਉਹ ਕਰਦੇ ਆ ਨਾ, ਇਹ ਇਹ ਅਭਿਆਸ ਕਰਦੇ ਨੇ ਲੋਕ। ਸਿੱਧ ਸਾਧਕ ਮੌਨ ਧਾਰੀ ਰਹੇ ਲਿਵ ਲਾਏ, ਤਿਨ ਭੀ ਤਨ ਮਹਿ ਮਨ ਨਾ ਦਿਖਾਵਣਿਆ। ਉਹਨਾਂ ਨੇ ਬਥੇਰੇ ਸਾਧਨਾ ਕਰਦੇ ਨੇ, ਪਰ ਉਹਨਾਂ ਨੇ ਵੀ ਆਪਣੇ ਤਨ ਦੇ ਅੰਦਰ ਮਨ ਨਹੀਂ ਦੇਖਿਆ ਵੀ ਸਾਡੇ ਮਨ ਦੇ ਅੰਦਰ ਹੀ ਆ, ਤਨ ਦੇ ਅੰਦਰ ਸਾਡਾ ਮਨ ਆ, ਮਨ ਦੇ ਅੰਦਰ ਹੀ ਪ੍ਰਭੂ ਪਰਮਾਤਮਾ ਹੈ। ਮਨ ਤੇ ਤਨ ਦਾ ਸੰਬੰਧ ਹੈ, ਜੀਵ ਆਤਮਾ ਤੇ ਪਰਮਾਤਮਾ ਦਾ ਸੰਬੰਧ ਹੈ ਗੂੜਾ। ਮਹਾਰਾਜ ਕਹਿੰਦੇ ਨੇ ਉਹਨਾਂ ਨੇ ਵੀ ਨਹੀਂ ਆਪਦੇ ਅੰਦਰ ਦੇਖਿਆ। ਭਾਈ ਬਥੇਰੀਆਂ ਸਿੱਧੀਆਂ ਸਮਾਧੀਆਂ ਲਾ ਲਈਆਂ, ਮੌਨ ਰੱਖ ਲਏ, ਲਿਵ ਲਾ ਲਾ ਕੇ ਦੇਖ ਲਈ, ਪਰ ਤਿੰਨ ਭੀ ਤਨ ਮਹਿ ਮਨ ਨਾ ਦਿਖਾਵਣਿਆ, ਉਹਨਾਂ ਨੂੰ ਨਹੀਂ ਇਹ ਪ੍ਰਾਪਤੀ ਹੋਈ। ਅੱਗੇ ਮਹਾਰਾਜ ਕਹਿੰਦੇ ਨੇ ਆਪ ਕਰਾਏ ਕਰਤਾ ਸੋਈ, ਉਹ ਆਪੇ ਪ੍ਰਭੂ ਪਰਮਾਤਮਾ ਕਰਦਾ ਵਾ, ਕਰਨ ਵਾਲਾ ਹੈ। ਹੋਰ ਕਿ ਕਰੇ ਕਿਤੇ ਕਿਆ ਹੋਈ, ਕੀਤੇ ਕਿਆ ਹੋਈ। ਹੋਰ ਕਿਸੇ ਦਾ ਕੀਤਾ ਨਹੀਂ ਕੁਛ ਵੀ ਹੁੰਦਾ, ਉਸ ਅਕਾਲ ਪੁਰਖ ਵਾਹਿਗੁਰੂ ਦਾ ਕੀਤਾ ਹੀ ਸਭ ਕੁਛ ਹੈ। ਨਾਨਕ ਜਿਸ ਨਾਮ ਦੇਵੈ ਸੋ ਲੇਵੇ। ਗੁਰੂ ਕਿਰਪਾ ਕਰਕੇ ਜਿਹਨੂੰ ਨਾਮ ਦੀ ਦਾਤ ਦਿੰਦਾ ਉਹਨੂੰ ਹੀ ਪ੍ਰਾਪਤ ਹੁੰਦੀ ਆ ਜੀ। ਨਾਨਕ ਜਿਸ ਨਾਮ ਦੇਵੈ ਸੋ ਲੇਵੈ, ਨਾਮੋ ਮਨ ਵਸਾਵਣਿਆ। ਉਹ ਫਿਰ ਨਾਮ ਨੂੰ ਆਪਦੇ ਮਨ ਵਿੱਚ ਜਦੋਂ ਵਸਾ ਲੈਂਦਾ ਗੁਰੂ ਦਾ ਪਿਆਰਾ, ਫਿਰ ਉਹਦਾ ਲੋਕ ਸੁਖੀਆ ਪਰਲੋਕ ਸੁਹੇਲਾ ਹੋ ਜਾਂਦਾ, ਸਬਰ ਜਾਂਦਾ ਲੋਕ ਪਰਲੋਕ ਉਹਦਾ, ਤੇ ਪ੍ਰਭੂ ਪਰਮਾਤਮਾ ਦੀ ਭਗਤੀ ਕਰਕੇ ਮਨੁੱਖੇ ਜਨਮ ਨੂੰ ਲੇਖੇ ਵਿੱਚ ਲਾ ਲੈਂਦਾ ਹੈ। ਇਸ ਤਰ੍ਹਾਂ ਸਤਿਗੁਰੂ ਦੀ ਬਾਣੀ ਨਾਲ ਜੁੜੇ ਰਹੀਏ ਜੀ। ਜਿੰਨੀ ਕੁ ਇਹ ਵੀ ਨਹੀਂ ਆਪਾਂ ਕਹਿ ਸਕਦੇ ਵੀ ਸਾਰੀ ਸਮਝ ਆ ਗਈ ਆਪਾਂ ਨੂੰ ਗੁਰਬਾਣੀ ਦੇ ਵਿੱਚੋਂ, ਤੇ ਦੂਜਾ ਪੱਖ ਇਹ ਵੀ ਨਹੀਂ ਕਹਿ ਸਕਦੇ ਵੀ ਆਪਾਂ ਨੂੰ ਕੁਝ ਸਮਝ ਹੀ ਨਹੀਂ ਆਈ। ਨੱਬੇ ਪਚਾਨਵੇਂ ਪਰਸੈਂਟ ਪੂਰੀ ਸਮਝ ਆਈ ਹੈ, ਨੱਬੇ ਪਚਾਨਵੇਂ ਪਰਸੈਂਟ ਸਮਝ ਆ ਗਈ ਆਪਾਂ ਨੂੰ ਵੀ ਭਾਈ ਆਪਦੇ ਮਨ ਅੰਦਰੋਂ ਹੀ ਖੋਜਣਾ, ਗੁਰੂ ਦੇ ਗਿਆਨ ਨਾਲ ਜੁੜਨਾ, ਨਾਮ ਬਾਣੀ ਨੂੰ ਪੜ੍ਹਨਾ ਸੁਣਨਾ, ਚੰਗੇ ਪ੍ਰਚਾਰਕਾਂ ਤੋਂ ਗੁਰਬਾਣੀ ਸੁਣਨੀ ਆ ਜਿਹੜੀ ਸਿਧਾਂਤਕ ਗੱਲ ਕਰਦੇ ਨੇ, ਗੁਰਬਾਣੀ ਦੀ ਕਸਵੱਟੀ 'ਤੇ ਗੱਲ ਕਰਦੇ ਨੇ, ਉਹਨਾਂ ਪ੍ਰਚਾਰਕਾਂ ਨੂੰ ਸੁਣ ਕੇ ਅਸੀਂ ਆਪਣਾ ਸੇਧ ਗੁਰਬਾਣੀ ਤੋਂ ਹੀ ਲੈਣੀ ਆ।
ਪਹਿਲੀ ਤਾਂ ਗੱਲ ਆ ਵੀ ਆਪਾਂ ਆਪ ਬਾਣੀ ਪੜ੍ਹਨੀ ਸੁਣਨੀ ਪੜ੍ਹਨੀ ਸ਼ੁਰੂ ਕਰੀਏ। ਚਲੋ ਨਹੀਂ ਵੀ ਭੈਣ ਭਰਾ ਪੜ੍ਹ ਸਕਦੇ, ਕਈ ਬਜ਼ੁਰਗ ਆ ਬਹੁਤ ਸਾਰੇ ਨੇ, ਜਾਣੀ ਐਂ ਕਹਿ ਲਓ ਵੀ ਤੁਸੀਂ ਨੱਬੇ ਪਰਸੈਂਟ ਨਹੀਂ ਪੜ੍ਹ ਸਕਦੇ ਬਾਣੀ। ਅੱਜ ਵਾਲੇ ਜਿਹੜੇ ਅੱਜ ਤੋਂ ਪਹਿਲਾਂ ਵਾਲੀ ਪੀੜ੍ਹੀ ਆ, ਜਿਵੇਂ ਆਪਣੇ ਤਰਵੰਜਾ ਪਚਵੰਜਾ ਸਾਲ ਤੋਂ ਪਿੱਛੇ ਵਾਲੇ, ਅੱਜ ਜਿਨ੍ਹਾਂ ਦੀ ਪੰਜਾਹ ਪਚਵੰਜਾ ਉਮਰ ਆ, ਵੀ ਇਸ ਪੀੜ੍ਹੀ ਵਾਲੇ ਆ ਜਿਹੜੇ ਤੇ ਇਦੋਂ ਪਿਛਲੇ ਆ, ਵੀ ਚੱਲ ਬਾਣੀ ਦੀ।